ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਤੇ ਸਾਬਕਾ ਮਾਲ ਮੰਤਰੀ ਬਿਕਰਮਜੀਤ ਸਿੰਘ Majithia, ਜਿਨ੍ਹਾਂ ਦੀ ਜ਼ਮਾਨਤ ਨੂੰ ਲੈ ਕੇ ਜੋ ਪਟੀਸ਼ਨ ਹਾਈ ਕੋਰਟ ਦੇ ਵਿੱਚ, ਜਿਸ ਦੀ ਸੁਣਵਾਈ 22 ਜੁਲਾਈ ਨੂੰ ਹੋਣੀ ਹੈ, ਉਸ ਤੋਂ ਪਹਿਲਾਂ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਨੋਟਿਸ ਭੇਜ ਦਿੱਤਾ ਹੈ। ਪੰਜਾਬ ਸਰਕਾਰ ਔਰ ਵਿਜੀਲੈਂਸ ਜੋ ਆਪਣਾ ਪੱਖ ਹਾਈ ਕੋਰਟ ਵਿੱਚ ਰੱਖੇ। ਜੇਕਰ ਪੰਜਾਬ ਸਰਕਾਰ ਆਪਣਾ ਮਜ਼ਬੂਤ ਪੱਖ ਨਾ ਰੱਖ ਸਕੀ Majithia ਦੇ ਖਿਲਾਫ, ਤਾਂ 22 ਜੁਲਾਈ ਨੂੰ Majithia ਨੂੰ ਜ਼ਮਾਨਤ ਮਿਲਣ ਦੇ ਆਸਾਰ ਨੇ। Majithia 22 ਜੁਲਾਈ ਨੂੰ ਜੇਲ੍ਹ ਤੋਂ ਬਾਹਰ ਆ ਜਾਣਗੇ ਔਰ ਉਹਨਾਂ ਦੀ ਜ਼ਮਾਨਤ ਜੋ ਉਹਨਾਂ ਨੂੰ ਰੈਗੂਲਰ ਮਨਜ਼ੂਰ ਹੋ ਜਾਵੇਗੀ, ਜੇਕਰ ਪੰਜਾਬ ਸਰਕਾਰ ਆਪਣਾ ਮਜ਼ਬੂਤ ਪੱਖ ਪੇਸ਼ ਨਾ ਕਰ ਸਕੀ ਤਾਂ। ਕਿਹੜਾ ਪੱਖ ਪੰਜਾਬ ਸਰਕਾਰ ਨੇ ਮਜ਼ਬੂਤ ਪੇਸ਼ ਕਰਨਾ ਹੈ, ਉਸ ਦੇ ਬਾਰੇ ਪੰਜਾਬ ਸਰਕਾਰ ਔਰ ਵਿਜੀਲੈਂਸ ਦੇ ਵੱਲੋਂ ਜੋ ਆਪਣੇ ਕੱਲ੍ਹ ਵੀ Majithia ਦੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਔਰ ਅਜਿਹਾ ਸਬੂਤ Majithia ਦਾ ਲੈਣਾ ਚਾਹੁੰਦੀ ਹੈ ਵਿਜੀਲੈਂਸ, ਜਿਹੜਾ ਕਿ 22 ਜੁਲਾਈ ਨੂੰ ਉਹ ਪੱਖ ਆਪਣਾ ਰੱਖ ਸਕੇ। ਪਰ ਵਿਜੀਲੈਂਸ ਨੂੰ ਅਜੇ ਤੱਕ ਅਜਿਹਾ ਕੁਝ ਵੀ ਨਹੀਂ ਮਿਲਿਆ। ਜੋ 540 ਕਰੋੜ ਦੱਸਿਆ ਜਾ ਰਿਹਾ ਹੈ ਜਾਂ ਹਜ਼ਾਰਾਂ ਏਕੜ ਜ਼ਮੀਨ ਦੱਸੀ ਜਾ ਰਹੀ ਹੈ, ਉਹ ਬਿਲਕੁਲ ਹਵਾ ਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ ਨੇ ਔਰ ਅਸਲ ਸਬੂਤ ਨਹੀਂ ਹੈ। ਵਿਜੀਲੈਂਸ ਔਰ ਪੰਜਾਬ ਸਰਕਾਰ ਪੂਰੀ ਤਰ੍ਹਾਂ ਘਬਰਾ ਚੁੱਕੀ ਹੈ ਔਰ 22 ਜੁਲਾਈ ਤੱਕ ਜੇਕਰ ਪੱਖ ਨਹੀਂ ਪੇਸ਼ ਕਰ ਸਕਦੀ ਤਾਂ ਫਿਰ ਰੈਗੂਲਰ ਜ਼ਮਾਨਤ ਹੋਣੀ ਤੈਅ। ਸੋ ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਜੋ ਕਿ ਘੰਟੀ ਦਾ ਬਟਨ ਦਬਾ ਦਿਓ, ਤੁਹਾਡੇ ਕੋਲ ਹਰ ਰੋਜ਼ ਨਵੀਂ ਜਾਣਕਾਰੀ ਪਹੁੰਚ ਸਕੇ Majithia ਦੀ ਜ਼ਮਾਨਤ ਬਾਰੇ। ਸੋ ਸ਼੍ਰੋਮਣੀ ਅਕਾਲੀ ਦਲ ਦੇ ਮਾਝੇ ਦੇ ਜਰਨੈਲ ਨੇ ਸਰਦਾਰ ਬਿਕਰਮਜੀਤ ਸਿੰਘ Majithia, ਜੱਦੀ ਜਾਇਦਾਦ ਦੇ ਮਾਲਕ ਨੇ। ਸੋ ਉਹਨਾਂ ਦੇ ਉੱਪਰ ਮੁੱਖ ਮੰਤਰੀ ਭਗਵੰਤ ਮਾਨ ਵਿਧਾਨ ਸਭਾ ਦੇ ਵਿੱਚ ਵੀ ਔਰ ਬਾਹਰ ਦੀਆਂ ਸਟੇਜਾਂ ਦੇ ਉੱਪਰ ਵੀ ਤੰਜ ਕੱਸਦਾ ਹੈ ਔਰ ਬਿਕਰਮਜੀਤ ਸਿੰਘ Majithia ਦੇ ਉੱਪਰ ਜਿਵੇਂ ਤੰਜ ਕੱਸਦਾ, ਉਵੇਂ ਬਿਕਰਮਜੀਤ ਸਿੰਘ Majithia ਦੀ ਗੁੱਡੀ ਹੋਰ ਚੜ੍ਹਦੀ ਹੈ। ਸੋ ਅਕਾਲੀ ਦਲ ਦੇ ਮਜ਼ਬੂਤ ਚਿਹਰਾ ਬਿਕਰਮਜੀਤ ਸਿੰਘ Majithia, ਜਦੋਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ, ਤਾਂ ਉਸ ਵਕਤ Majithia ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਪੁੱਛਿਆ ਸੀ ਕਿ ਤੁਸੀਂ ਕਦੇ ਜੇਲ੍ਹ ਗਏ ਜੇ? ਉਸ ਵਕਤ Majithia ਸਾਹਿਬ ਨੇ ਇਹੀ ਕਿਹਾ ਸੀ ਕਿ ਮੈਂ ਜੇਲ੍ਹ ਤਾਂ ਨਹੀਂ ਗਿਆ, ਪਰ ਸਮਾਂ ਆਉਣ 'ਤੇ ਜੇਲ੍ਹ ਜਾਣਾ ਪਿਆ ਤਾਂ ਮੈਂ ਜ਼ਰੂਰ ਜਾਵਾਂਗਾ। ਪਰ ਉਹ ਸਮਾਂ ਵੀ ਆ ਗਿਆ ਤੇ ਉਹ ਸਰਕਾਰਾਂ ਦੇ ਵੱਲੋਂ ਧੱਕਾ ਵੀ ਕੀਤਾ ਗਿਆ ਔਰ Majithia ਜੇਲ੍ਹ ਦੇ ਵਿੱਚ ਇੱਕ ਵਾਰ ਨਹੀਂ, ਹੁਣ ਦੋ ਵਾਰ ਜਿਹੜਾ ਕਿ ਜੇਲ੍ਹ ਦੇ ਵਿੱਚ ਜਾ ਚੁੱਕੇ ਨੇ ਔਰ ਉਹਨਾਂ ਦੇ ਉੱਪਰ ਜੋ ਇਲਜ਼ਾਮ ਲਾਏ ਜਾ ਰਹੇ ਨੇ ਆਮਦਨ ਤੋਂ ਵੱਧ ਦੇ, ਉਹ ਇਲਜ਼ਾਮਾਂ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਹੋਇਆ ਹੈ। ਸੋ Majithia ਜਿਹੜੇ ਕਿ ਪੰਜਾਬ ਸਰਕਾਰ ਦੇ ਵੱਲੋਂ, ਉਹਨਾਂ ਦੇ ਵੱਲੋਂ ਜਿਹੜੇ ਪੰਜਾਬ ਦੇ ਮੁੱਦੇ ਚੁੱਕੇ ਜਾਂਦੇ ਸੀ, ਉਸੇ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਉਹਨਾਂ ਦੇ ਇਹ ਉਹਨਾਂ ਨੂੰ ਚੁੱਪ ਕਰਾਉਣਾ ਚਾਹੁੰਦੇ ਸੀਗੇ। ਜਿਸ ਤਰ੍ਹਾਂ ਖਹਿਰਾ ਨੂੰ ਚੁੱਪ ਕਰਵਾਇਆ ਗਿਆ, ਖਹਿਰਾ ਨੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਜ਼ਮਾਨਤ ਮਿਲ ਗਈ ਤਾਂ ਕਦੇ ਉਹਨਾਂ ਨੇ ਪੰਜਾਬ ਦੇ ਮੁੱਦਿਆਂ 'ਤੇ ਗੱਲ ਨਹੀਂ ਕੀਤੀ, ਕਦੇ ਉਹ ਬੋਲੇ ਨਹੀਂ ਮੀਡੀਆ ਦੇ ਵਿੱਚ ਆ ਕੇ। ਇਸੇ ਤਰ੍ਹਾਂ ਮਜੀਠੀਆ ਨੂੰ ਵੀ ਚੁੱਪ ਕਰਾਉਣਾ ਚਾਹੁੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ। ਪਰ ਮਜੀਠੀਆ ਜੇਕਰ ਜ਼ਮਾਨਤ ਮਿਲ ਜਾਂਦੀ ਹੈ ਤਾਂ ਫਿਰ ਖਹਿਰੇ ਵਾਂਗ ਡਰਨ ਵਾਲੇ ਨਹੀਂ, ਖਹਿਰੇ ਵਾਂਗ ਚੁੱਪ ਕਰਨ ਵਾਲੇ ਨਹੀਂ। ਮਜੀਠੀਆ ਫਿਰ ਹੋਰ ਮਜ਼ਬੂਤ ਹੋ ਜਾਣਗੇ ਔਰ ਹੋਰ ਪੰਜਾਬ ਦੀ ਆਵਾਜ਼ ਚੁੱਕਣਗੇ। ਸੋ ਮਜੀਠੀਆ ਦੀ ਜੋ ਸੁਣਵਾਈ ਹੋਣੀ ਹੈ 22 ਜੁਲਾਈ ਨੂੰ, ਜੋ ਉਹਨਾਂ ਦੀ ਜ਼ਮਾਨਤ ਦੀ ਸੁਣਵਾਈ ਹੋਣੀ ਹੈ। ਮਜੀਠੀਆ ਨੂੰ ਵਿਜੀਲੈਂਸ ਬਿਊਰੋ ਨੇ 25 ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ। ਸੋ ਇਸੇ ਮਹੀਨੇ ਦੇ ਵਿੱਚ ਜੋ ਮਜੀਠੀਆ ਦੇ ਕੇਸ ਦੀ ਚਾਰ ਪਟੀਸ਼ਨਾਂ ਜੋ ਦਾਇਰ ਕੀਤੀਆਂ ਹੋਈਆਂ ਨੇ, ਉਹਨਾਂ ਦੇ ਉੱਪਰ ਸੁਣਵਾਈ ਹੋਣੀ ਹੈ। ਮਜੀਠੀਆ ਨਾਭਾ ਜੇਲ੍ਹ ਦੇ ਵਿੱਚ, ਜਿਨ੍ਹਾਂ ਦਾ ਨਿਆਂਇਕ ਰਿਮਾਂਡ ਜਿਹੜਾ ਕਿ 19 ਜੁਲਾਈ ਨੂੰ ਖਤਮ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਉਹਨਾਂ ਦੇ ਵਕੀਲਾਂ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਗਈ ਸੀ। ਇਸ ਵਿੱਚ ਜੇਲ੍ਹ ਵਿੱਚ ਜੋ ਬੈਰਕ ਬਦਲਣ ਦੀ ਮੰਗ ਕੀਤੀ ਗਈ ਸੀ, ਉਹ ਬੈਰਕ ਜਿਹੜੇ ਕਿ ਉਹਨਾਂ ਨੂੰ ਦਿੱਤੀ ਗਈ, ਜਿੱਥੇ ਅੰਦਰ ਤੇ ਬਾਹਰ ਕੈਮਰੇ ਵੀ ਲਾ ਦਿੱਤੇ ਗਏ ਔਰ ਪੰਜਾਬ ਦੇ ਮੁੱਖ ਮੰਤਰੀ ਖਾਸ ਤੌਰ ਤੇ ਉਹਨਾਂ ਦੇ ਉੱਪਰ ਨਿਗਾਹ ਰੱਖ ਰਹੇ ਨੇ, ਜੋ ਕਿ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਜਦੋਂ ਉਹਨਾਂ ਨੂੰ ਮਿਲਣ ਵਾਸਤੇ ਪਹੁੰਚਦੀ ਹੈ ਤਾਂ ਉਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ, ਕਹਿੰਦੀ ਕਿ ਬਿਕਰਮ ਮਜੀਠੀਆ ਪੂਰੀ ਤਰ੍ਹਾਂ ਚੜ੍ਹਦੀ ਕਲਾ ਵਿੱਚ ਨੇ ਔਰ ਸਰਕਾਰ ਦਾ ਜ਼ਬਰ ਉਹਨਾਂ ਨੂੰ ਝੁਕਾ ਨਹੀਂ ਸਕਦਾ। ਸੋ ਇਸ ਤੋਂ ਬਾਅਦ ਮਜੀਠੀਆ ਦੀ ਬੈਰਕ ਦੇ ਵਿੱਚ ਜਿਹੜੇ 302 ਵਾਲੇ ਜਾਂ 307 ਵਾਲੇ ਕ੍ਰਿਮੀਨਲ ਜਿਹੜੇ ਬੰਦੇ ਨੇ, ਉਹਨਾਂ ਨੂੰ ਉੱਥੇ ਭੇਜ ਦਿੱਤਾ ਜਾਂਦਾ ਹੈ ਕਿ ਮਜੀਠੀਆ ਦੇ ਉੱਪਰ ਕਿਸੇ ਤਰ੍ਹਾਂ ਦੇ ਅਟੈਕ ਕਰਵਾਇਆ ਜਾਵੇ, ਜੋ ਮਜੀਠੀਆ ਦੇ ਵਕੀਲ ਨੇ ਇਹ ਇਲਜ਼ਾਮ ਲਾਏ ਸੀ ਕਿ ਉਸ ਦੀ ਬੈਰਕ ਬਦਲੀ ਜਾਵੇ, ਕਿਉਂਕਿ ਉਸ ਦੀ ਬੈਰਕ ਦੇ ਵਿੱਚ ਗੈਂਗਸਟਰਵਾਦ ਜਿਹੜੇ ਲੋਕ ਨੇ ਉਹ ਦਾਖਲ ਹੋ ਚੁੱਕੇ ਨੇ। ਉਹਨਾਂ ਨੂੰ ਜਿਹੜਾ ਕਿ ਇੱਕ ਸਾਬਕਾ ਮੰਤਰੀ ਦੇ ਤੌਰ ਤੇ ਔਰ ਇੱਕ ਵਿਧਾਇਕ ਦੇ ਤੌਰ ਤੇ ਜਿਹੜਾ ਔਰੰਜ ਕੈਟਾਗਰੀ ਦੇ ਵਿੱਚ ਰੱਖਿਆ ਜਾਵੇ, ਜਿਹੜਾ ਕਿ ਪੰਜਾਬ ਸਰਕਾਰ ਨੇ 15 ਜੁਲਾਈ ਨੂੰ ਇਸ ਦਾ ਪੱਖ ਰੱਖਣਾ ਸੀ, ਪਰ 15 ਜੁਲਾਈ ਨੂੰ ਪੰਜਾਬ ਸਰਕਾਰ ਆਪਣਾ ਪੱਖ ਨਹੀਂ ਰੱਖ ਸਕੀ ਹਾਈ ਕੋਰਟ ਵਿੱਚ, ਜਿਸ ਦੀ ਸੁਣਵਾਈ ਹੁਣ ਜਿਹੜੀ ਇਹ 17 ਜੁਲਾਈ ਨੂੰ ਹੋਣੀ ਹੈ। ਬੈਰਕ ਬਦਲਣ ਬਾਰੇ ਵੀ 17 ਜੁਲਾਈ ਯਾਨੀ ਕਿ ਕੱਲ੍ਹ ਉਸ ਦੇ ਬਾਰੇ ਸੁਣਵਾਈ ਹੋਵੇਗੀ, ਮਜੀਠੀਆ ਦੀ ਬੈਰਕ ਬਦਲੀ ਜਾਵੇਗੀ ਜਾਂ ਨਹੀਂ। ਸੋ ਇਸ ਤੇ ਜੇਲ੍ਹ ਮੈਨੂਅਲ ਮੁਤਾਬਕ ਔਰੰਜ ਕੈਟਾਗਰੀ ਦੀਆਂ ਸਹੂਲਤਾਂ ਮਜੀਠੀਆ ਨੂੰ ਮਿਲਣੀਆਂ ਚਾਹੀਦੀਆਂ ਸੀ ਜੇਲ੍ਹ ਵਿੱਚ, ਜੋ ਕਿ ਬਦਲਾਖੋਰੀ ਦੀ ਨੀਤੀ ਦੇ ਤਹਿਤ ਮਜੀਠੀਆ ਨੂੰ ਉਹ ਸਹੂਲਤਾਂ ਨਹੀਂ ਦਿੱਤੀਆਂ ਗਈਆਂ। ਪਰ ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਇਹ ਕਹਿ ਰਹੇ ਨੇ ਕਿ ਕੋਈ ਬਦਲਾਖੋਰੀ ਨਹੀਂ, ਜੋ ਅਪਰਾਧੀ ਹੁੰਦਾ ਹੈ ਉਸ ਨੂੰ ਕਦੇ ਵੀ ਜਿਹੜਾ ਪੁਲਿਸ ਦੱਸ ਕੇ ਨਹੀਂ ਫੜਦੀ। ਜੋ ਪੰਜਾਬ ਪੁਲਿਸ ਨੂੰ ਇਹ ਜਿਹੜਾ ਕਿ ਕਾਂਗਰਸ ਦੇ ਕੁਝ ਲੀਡਰ ਕਹਿ ਰਹੇ ਨੇ ਕਿ ਮਜੀਠੀਆ ਦੀ ਗਲਤ ਗ੍ਰਿਫਤਾਰੀ ਹੋਈ ਹੈ, ਇਸ ਦੇ ਬਾਰੇ ਵੀ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੱਲ੍ਹ ਆਪਣਾ ਵਿਧਾਨ ਸਭਾ ਦੇ ਵਿੱਚ ਵੱਡਾ ਭਾਸ਼ਣ ਦੇ ਚੁੱਕੇ ਨੇ। ਸੋ ਮਜੀਠੀਆ ਦੀ ਬੈਰਕ ਬਦਲਣ ਦੀ ਸੁਣਵਾਈ 17 ਜੁਲਾਈ ਨੂੰ ਹੈ। ਉਸ ਤੋਂ ਬਾਅਦ ਮਜੀਠੀਆ ਦਾ ਰਿਮਾਂਡ ਜਿਹੜਾ ਖਤਮ ਹੋਣਾ 19 ਜੁਲਾਈ ਨੂੰ ਹੈ। ਜ਼ਮਾਨਤ ਦੀ ਪਟੀਸ਼ਨ 22 ਜੁਲਾਈ ਨੂੰ ਸੁਣਵਾਈ ਹੋਣੀ ਹੈ ਔਰ ਇਸ ਤੋਂ ਇਲਾਵਾ ਜਿਹੜਾ ਰਿਮਾਂਡ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਹੈ, ਉਸ ਦੇ ਉੱਪਰ 28 ਜੁਲਾਈ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ ਆਪਣਾ ਫੈਸਲਾ ਸੁਣਾਉਣਾ ਹੈ। ਸੋ ਇਸੇ ਇੱਕੇ ਮਹੀਨੇ ਦੇ ਵਿੱਚ ਵਿੱਚ ਚਾਰ ਸੁਣਵਾਈਆਂ ਹੋਈਆਂ ਨੇ ਮਜੀਠੀਆ ਦੀਆਂ ਔਰ ਮਜੀਠੀਆ ਦੇ ਵੱਲੋਂ ਹਾਈ ਕੋਰਟ ਦਾ ਸਹਾਰਾ ਲਿਆ ਹੋਇਆ ਹੈ। ਹਾਈ ਕੋਰਟ ਜੋ ਮਾਨਯੋਗ, ਉਹਨਾਂ ਤੋਂ ਮਜੀਠੀਆ ਨੂੰ ਆਸ ਹੈ ਕਿ ਉਹਨਾਂ ਨੂੰ ਜਿਹੜਾ ਇਸ ਦੇ ਵਿੱਚ ਜੋ ਨਿਆਂ ਮਿਲੇਗਾ, ਜਸਟਿਸ ਮਿਲੇਗਾ। ਸੋ ਬਿਕਰਮਜੀਤ ਸਿੰਘ ਮਜੀਠੀਆ ਦੀ ਪਤਨੀ ਨੇ ਵੀ ਕਿਹਾ ਕਿ ਸਾਨੂੰ ਹਾਈ ਕੋਰਟ ਦੇ ਉੱਪਰ ਪੂਰਾ ਵਿਸ਼ਵਾਸ ਹੈ ਔਰ ਹਾਈ ਕੋਰਟ ਤੋਂ ਸਾਨੂੰ ਪੂਰਾ ਨਿਆਂ ਮਿਲਣ ਤੋਂ ਬਾਅਦ ਅਸੀਂ ਜਿਹੜਾ ਬੇਇੱਜ਼ਤ ਬਰੀ ਹੋ ਕੇ ਔਰ ਜ਼ਮਾਨਤ ਮਿਲੇਗੀ ਸਾਨੂੰ ਔਰ ਅਸੀਂ ਫਿਰ ਪੰਜਾਬ ਦੇ ਮੁੱਦੇ ਚੁੱਕਾਂਗੇ। Majithia ਨੂੰ ਕੋਈ ਨਹੀਂ ਚੁਕਾ ਸਕਦਾ।